ਸੱਟ ਲੱਗੀ ਹੈ ਆਦੀਪ ਕੋਰਾ ਮੇਰਾ ਨਾਮ ਤੇ ਮੈਂ ਨਾ ਇੱਥੇ ਬਾਲੇ ਡਿੱਗੇ ਹੀ ਤੇ ਮੈਂ ਕੰਮ ਕਰ ਰਹੀ ਸੀ ਤੇ ਸਾਇਦ ਤੋਂ ਪੜਾ ਉਹ ਮੁੰਡਾ ਮੇਰਾ ਪੜਾ ਹੋ ਗਿਆ ਤੇ ਮੇਰੇ ਉਤੇ ਪਾਲੇ ਡਿੱਗੇ ਤੇ ਮੇਰੇ ਸੱਟਾਂ ਸੁੱਤਾ ਬਥੇਰੀਆਂ ਲੱਗੀਆਂ ਪਰ ਮੇਰਾ ਇਲਾਜ ਪੈਸੇ ਕਿਹਨੋਂ ਹੋਇਆ ਨਹੀਂ ਕਿਉਂਕਿ ਪੈਸੇ ਬਿਲਕੁਲ ਨਹੀਂ ਤੇ ਮੇਰਾ 3 ਦਿਨ ਹੋਇਆ ਨਹੀਂ ਤੇ ਤਾਂ ਕਰਕੇ ਮੇਰੇ ਕੋਈ ਮਾਪਾ ਕੋਈ ਮਦਦ ਕਰੂਗਾ ਕਿਤੇ ਕੋਈ ਸੁਨੇਗਾ ਹਾਂ ਇਹ ਮੂੰਹ ਤੇ ਨਿਸ਼ਾਨ ਜਿਹੜੇ ਪਏ ਆ ਉਹਦੋਂ ਦੇ ਹੀ ਆ ਸਾਰੇ ਹੋਰ ਕਿੱਥੇ ਕਿੱਥੇ ਲੱਗੀਆਂ ਇਹ ਬਾਹਾਂ ਤੇ ਸੱਟਾਂ ਲੱਗੀਆਂ ਸੀ ਬਾਹ ਵੀ ਮੇਰੀ ਟੁੱਟ ਗਈ ਹੱਡੀ ਵੀ ਟੁੱਟ ਗਈ ਤੇ ਮੂੰਹ ਦੀ ਵੀ ਹੱਡੀ ਟੁੱਤੀ ਸੀ ਤੇ ਸੱਟਾਂ ਬਹੁਤੀਆਂ ਹੀ ਲੱਗੀਆਂ ਸੀ ਵਾਲੇ ਡਿੱਗਣ ਨਾਲ ਤੇ ਮੈਂ ਕਿੰਨੇ ਦਿਨ ਹਿੱਕ ਪਟਾਈ ਹੀ ਤੇ ਹੋ ਗਏ ਹੈ ਮਹੀਨਾ ਕੋ 56 ਦਿਨ ਹੋ ਗਏ ਹੀ ਮੈਂ ਉੱਥੇ ਤੱਕ ਪਰ ਮੇਰੇ ਕੋਲ ਪੈਸੇ ਕਰਕੇ ਮੈਂ ਸਿੱਤੀ ਉਥੇ ਉਹਨਾਂ ਲਾਜ ਨਹੀਂ ਕਰਾ ਪਾਈ ਬਾਹ ਠੀਕ ਚਲਦੀ ਹੈ ਹੁਣ ਬਾਹਾਂ ਜੇ ਵੀ ਹੈ ਵਾ ਕਹੇ ਵੇਲੇ ਕੰਮ ਨਹੀਂ ਹੁੰਦਾ ਜੀ ਤੇ ਮਾਣਾ ਮੁੱਤਈ ਕਰੀਦਾ ਵਾ ਕੰਮ ਪਰ ਉਹਨਾਂ ਮੇਰਾ ਬੰਦਾ ਹੀ ਕੰਮ ਕਰਦਾ ਵਾ ਨਾਲ ਕਪ ਕਰਾ ਲੈਂਦਾ ਠੀਕ ਤਰ੍ਹਾਂ ਇਲਾਜ ਨਹੀਂ ਮਿਲਿਆ ਨਹੀਂ ਇਲਾਜ ਨਹੀਂ ਮਿਲਿਆ ਕਿਉਂਕਿ ਪੈਸੇ ਕੇ ਖੋਨਾ ਪੈਸੇ ਨਹੀਂ ਤੇ ਇਲਾਜ ਨਹੀਂ ਹੋਵਾ ਇਹ ਸਮੱਸਿਆ ਹੈ ਮੇਰਾ ਨਾਮ ਜੀ ਦਲਜੀਤ ਸਿੰਘ ਹੈ ਤੇ ਸਾਡੇ ਜਦੋਂ ਪਿੱਛੇ ਹੜ ਵੱਡੇ ਆਈ ਜੀ ਉਦੋਂ ਇਧਰ ਵਾਲੀ ਸੱਤ ਡੇਗੀ ਉਸ ਤੋਂ ਬਾਅਦ ਕੋਈ ਤਿੰਨ ਕਿ ਮਹੀਨੇ ਬਾਅਦ ਫੇਰ ਦੁਬਾਰਾ ਹੜ ਜ ਆਇਆ ਫੇਰ ਦੂਜੇ ਵੀ ਡੇਗੇ ਜੀ ਜੀ ਤੇ ਘਰ ਦਾ ਮੈਂ ਗੁਰਦੁਆਰਾ ਸਾਹਿਬ ਕਲੂਘਾਰਾ ਸਾਹਿਬ ਪਾਠ ਕਰਦਾ ਜੀ ਤੇ ਉੱਥੇ ਵੀ ਜਦੋਂ ਮਾਨੂੰ ਮਿਲਦੇ ਪਰ ਮੈਂ ਕਿਸੇ ਤੋਂ ਮਦਦ ਨਹੀਂ ਮੰਗੀ ਜੀ ਅਜੇ ਤੱਕ ਤੇ ਬਾਕੀ ਮੈਸੇਜ ਇੱਥੇ ਕੰਮ ਕਰਦੇ ਪਏ ਸੀ ਉਤੋਂ ਬਾਲੇ ਡਿੱਗੇ ਜੀ ਤੇ ਉਹਨਾਂ ਦੇ ਵੀ ਸਟਾਂ ਕਾਫੀ ਲੱਗੀਆਂ ਜੀ ਤੇ ਵੱਡਾ ਬੇਟਾ ਵਾ ਜੀ ਉਹ ਤੇ 8ਵੀਂ ਚ ਪੜਦਾ ਜੀ ਉਹ ਪੇਪਰ ਹੋ ਰਿਹਾ ਤੇ ਛੋਟਾ ਜਿਹੜਾ ਨਰਸਰੀ ਚ ਗੁਰਦੁਆਰਾ ਕਲੂਘਾਰਾ ਸਾਹਿਬ ਅਕੈਡਮੀ ਚ ਪੜਦਾ ਜੀ ਤੇ ਘਰ ਦੇ ਖਰਚੇ ਬਹੁਤ ਜਿਆਦਾ ਜੀ ਹੁੰਦੇ ਆ ਤੇ ਉਹਦੇ ਕਰਕੇ ਮਤਲਬ ਕਿ ਸਾਡ ਤੋਂ ਨਹੀਂ ਇਹ ਬਣ ਸਕ ਰਿਹਾ ਜੀ ਤੇ ਛੱਤ ਦੀ ਗ੍ਰਾਂਟ ਤੇ ਬਾਥਰੂਮ ਦੀ ਗ੍ਰਾਂਟ ਲਈ ਅਪਲਾਈ ਕੀਤਾ ਕਿਸੇ ਹਾਂਜੀ ਕੀਤਾ ਗੁਰਦਾਸਪੁਰ ਆਪਾਂ ਫਾਇਲ ਭਰ ਕੇ ਆਈ ਸੀ ਤੇ ਕੋਈ ਉਧਰੋਂ 2 ਸਾਲ ਹੋ ਗਏ ਆ ਜੀ ਕਿਸੇ ਨੇ ਅੱਲਾ ਨਹੀਂ ਘੜਿਆ ਜੀ ਕੋਈ ਵੀ ਕੋਈ ਸਮਾਜ ਸੇਵੀ ਸੰਸਥਾਵਾਂ ਨੂੰ ਜਾਂ ਆਗੂਆਂ ਨੂੰ ਕੋਈ ਅਪੀਲ ਕਰਨਾ ਚਾਹੋਗੇ ਵਾਹ ਜੀ ਇਹਦੇ ਹੀ ਕਿੰਨੇ ਵੀ ਕੋਈ ਨਾ ਕੋਈ ਅੱਗੇ ਆਏ ਹੋਏ ਤੇ ਚਲੋ ਸਾਨੂੰ ਵੀ ਸਾਥ ਪਾ ਕੇ ਦੇ ਦੇ ਜੀ ਤੇ ਚਲੋ ਛੋਟੇ ਬੱਚਾ ਵਾ ਨਾਲ ਤੇ ਅੰਦਰ ਜਦੋਂ ਮੀਂਹ ਪੈਂਦਾ ਜੀ ਅੰਦਰ ਰਹਿ ਕੇ ਨਾ ਤੇ ਡਰਦੇ ਡਰਦੇ ਰਾਤ ਕੱਟੀਦੀ ਆ ਜੀ ਵੀ ਪਤਾ ਨਹੀਂ ਕਿਹੜਾ ਬਾਲਾ ਡਿੱਗ ਜਾਣਾ